ਸਬ ਇੰਸਪੈਕਟਰ Surjit Singh ਵੱਲੋਂ ਝੂਠੇ ਪੁਲਿਸ ਮੁਕਾਬਲਿਆਂ ਸੰਬੰਧੀ ਕੀਤੇ ਗਏ ਵੱਡੇ ਖੁਲਾਸੇ ਤੋਂ ਬਾਅਦ ਪੀੜਤ ਪਰਿਵਾਰਾਂ ਦੇ ਜ਼ਖਮ ਇੱਕ ਵਾਰ ਫਿਰ ਤੋਂ ਹਰੇ ਹੋ ਗਏ ਨੇ। ਐਸੇ ਤਰ੍ਹਾਂ ਪਿੰਡ ਅਰਜੁਨ ਮੰਗਾ ਦਾ ਮੰਗਲ ਸਿੰਘ, ਜਿਸ ਨੂੰ Surjit Singh ਵੱਲੋਂ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ ਸੀ, ਉਸ ਦੇ ਪਰਿਵਾਰ 'ਚ ਵੀ ਇਨਸਾਫ ਮਿਲਣ ਦੀ ਇੱਕ ਕਿਰਨ ਜਾਗੀ ਹੈ।
ਅੰਮ੍ਰਿਤਸਰ ਦੇ ਮਹਿਤਾ ਚੌਂਕ ਨਜ਼ਦੀਕ ਅਰਜੁਨ ਮੰਗਾ ਪਿੰਡ ਦੇ ਰਹਿਣ ਵਾਲੇ ਮੰਗਾ ਸਿੰਘ ਉਰਫ ਮੰਗਾ ਨੂੰ Surjit Singh ਵੱਲੋਂ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤਾ ਗਿਆ ਸੀ। Surjit Singh ਵੱਲੋਂ ਕੀਤੇ ਗਏ ਖੁਲਾਸੇ ਤੋਂ ਬਾਅਦ ਮੰਗਲ ਸਿੰਘ ਦੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ Surjit Singh ਨੇ ਪਛਤਾਵੇ ਕਾਰਨ ਇਹ ਖੁਲਾਸਾ ਕੀਤਾ ਹੈ। ਮੰਗਲ ਸਿੰਘ ਦੇ ਭਰਾ ਮੱਸਾ ਸਿੰਘ ਨੇ ਦੱਸਿਆ ਕਿ ਉਸ ਨੂੰ ਅੱਜ ਵੀ ਉਹ ਮਨਹੂਸ ਰਾਤ ਯਾਦ ਹੈ ਜਦ Surjit Singh ਨੇ ਪੁਲਿਸ ਫੋਰਸ ਨਾਲ ਸਾਰੇ ਘਰਾਂ ਨੂੰ ਘੇਰ ਕੇ ਉਸ ਦੇ ਭਰਾ ਮੰਗਲ ਸਿੰਘ ਉਰਫ ਮੰਗਾ ਨੂੰ ਘਰੋਂ ਚੁੱਕ ਲਿਆ ਸੀ ਅਤੇ ਪੁਲਿਸ ਚੌਂਕੀ ਵਿੱਚ ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਮ੍ਰਿਤਕ ਹੋਏ ਮੰਗਲ ਸਿੰਘ ਨੂੰ ਗੋਲੀ ਮਾਰ ਕੇ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਗਿਆ ਸੀ ਅਤੇ ਜਦੋਂ ਮੰਗਲ ਸਿੰਘ ਦੀ ਮ੍ਰਿਤਕ ਦੇਹ ਲੈਣ ਗਏ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਦੁਰਗਿਆਣਾ ਮੰਦਿਰ ਵਿੱਚ ਉਸ ਦਾ ਸੰਸਕਾਰ ਕਰ ਦਿੱਤਾ ਗਿਆ ਹੈ।
ਅਸੀਂ ਸੁੱਤੇ ਕੋਠਿਆਂ 'ਤੇ ਸਾਰੇ ਜਣੇ, ਅਸੀਂ ਨਿੱਕੇ ਨਿੱਕੇ ਛੋਟੇ ਉਦੋਂ। ਘੇਰਾ ਪਿਆ ਤੇ ਬਨੇਰੇ ਉਹਨਾਂ ਨੇ ਚਾਰ ਚੁਫੇਰਾ ਪਿੰਡ ਦਾ ਫੌਜ ਨਾਲ ਹੀ ਵਲ ਲਿਆ। ਫੌਜ ਦਾ ਵਲ ਲਿਆ ਤੇ ਮੁੜ ਕੇ ਹੱਥ ਕਹਿੰਦੇ ਹੱਥ ਦਿਖਾਓ ਆਪਣੇ। ਹੱਥ ਦਿਖਾਉਂਦੇ ਜਦੋਂ ਉਹਦੀ ਵੇਖਿਆ ਉਹਨੂੰ ਵੀ ਆਹ ਬੰਦਾ ਵਾ, ਉਹਨਾਂ ਫੜ ਕੇ ਤੇ ਮੁੜ ਕੇ ਲੈ ਗਏ ਆਪਣੇ ਮਹਿਤੇ ਮਾਲ ਮੰਡ ਆਪਣੇ ਮੰਡੀ 'ਚ, ਉੱਥੇ ਕੁੱਟ ਕੁੱਟ ਉਹਨੂੰ ਵੀ ਪੂਰਾ ਕਰਤਾ।
ਮੰਗਲ ਸਿੰਘ ਦੇ ਇੱਕ ਹੋਰ ਰਿਸ਼ਤੇਦਾਰ ਲਲਕਾਰ ਸਿੰਘ ਨੇ ਦੱਸਿਆ ਕਿ Surjit Singh ਨੂੰ ਸਾਰੇ ਬਾਜ਼ੀਗਰ ਦੇ ਨਾਮ ਤੋਂ ਜਾਣਦੇ ਸਨ ਅਤੇ Surjit Singh ਕਦੇ ਵੀ ਪੁਲਿਸ ਦੀ ਜਿਪਸੀ ਜਾਂ ਕਿਸੇ ਹੋਰ ਵਾਹਨ ਵਿੱਚ ਨਹੀਂ ਆਉਂਦਾ ਸੀ। ਉਹ ਪੁਲਿਸ ਫੋਰਸ ਨਾਲ ਪੈਦਲ ਹੀ ਆਉਂਦਾ ਸੀ। ਉਹਨਾਂ ਦੱਸਿਆ ਕਿ ਉਸ ਦੀ ਨਜ਼ਰ ਵਿੱਚ ਜਦ ਕੋਈ ਨੌਜਵਾਨ ਸਾਹਮਣੇ ਆ ਜਾਂਦਾ ਸੀ ਤਾਂ ਇਹ ਪੱਕਾ ਹੋ ਜਾਂਦਾ ਸੀ ਕਿ ਉਹ ਜ਼ਿਆਦਾ ਦਿਨ ਨਹੀਂ ਰਹੇਗਾ। ਲਲਕਾਰ ਸਿੰਘ ਮੁਤਾਬਕ ਉਸ ਨੂੰ ਅਤੇ ਉਸ ਦੇ ਇੱਕ ਦੋਸਤ ਨੂੰ ਵੀ Surjit Singh ਚੁੱਕ ਕੇ ਲੈ ਗਿਆ ਸੀ, ਪਰ ਉਹ ਕਿਸੇ ਤਰ੍ਹਾਂ ਬਚ ਨਿਕਲੇ।
ਮੈਂ ਤੇ ਇੱਕ ਮੁੰਡਾ ਘੁਮਿਆਰਾਂ ਦਾ ਸੀ ਸੁੱਖਾ, ਤੇ ਪਤੰਗਾਂ ਉਡਾਉਂਦੇ ਅਸੀਂ ਬੈਠੇ ਤੇ ਇਹ ਉਧਰੋਂ ਆਉਣ ਡਿਆ। ਇਹ ਉਦੋਂ ਆਉਂਦਾ ਪੈਦਲ ਹੀ ਹੁੰਦਾ ਹੈ, ਡਰਦਾ ਨਹੀਂ ਕਿਸੇ ਕੋਲ। ਇਹ ਨਾਲ ਕਮਾਂਡੋ ਦੇ ਨਾਲ ਹੁੰਦੀ ਸੀ ਤੇ ਗੜ ਗੜੀ ਆਉਂਦਾ ਹੁੰਦਾ ਬੁੱਕਦਾ ਹੀ। ਇਹਨੇ ਸਾਨੂੰ ਇੱਥੋਂ ਫੜਿਆ ਤੇ ਜਿਉਂ ਸਾਨੂੰ ਪਾਇਆ ਸਿੱਧਾ ਜੱਗੇ ਦੇ ਖੂਹ ਤੇ ਲੈ ਗਿਆ ਤੇ ਆਖੇ ਨਹੀਂ ਛੱਡ ਦੇਣਾ, ਛੱਡ ਦੇਣਾ। ਛੱਡਣਾ ਕਿੱਥੇ ਉਹਨੇ? ਉਹਦਾ ਤੇ ਕਾਨੂੰਨ ਇਹੋ ਜਿਹਾ ਸੀ, ਜਿਹੜਾ ਮੁੰਡਾ ਉਹਦੇ ਕਾਬੂ ਆ ਗਿਆ ਨਾ ਮੁਸ਼ਪੁੱਟ, ਉਹਨੂੰ ਪਾੜ ਕਰਦਾ ਹੈ, ਉਹਦੇ ਪੱਲੇ ਨਹੀਂ ਕੋਈ ਰਹਿਣ ਦਿੰਦਾ।
Surjit Singh ਵੱਲੋਂ ਕੀਤੇ ਗਏ ਖੁਲਾਸੇ ਤੋਂ ਬਾਅਦ ਪੀੜਤ ਪਰਿਵਾਰਾਂ ਨੂੰ ਇਨਸਾਫ ਮਿਲਣ ਦੀ ਕੋਈ ਆਸ ਬਚੀ ਹੈ, ਪਰ ਦੇਖਣਾ ਇਹ ਹੋਏਗਾ ਕਿ ਇਸ ਖੁਲਾਸੇ ਤੋਂ ਬਾਅਦ ਵੀ ਸਰਕਾਰ ਅਤੇ ਪ੍ਰਸ਼ਾਸਨ ਕੀ ਇਹਨਾਂ ਲੋਕਾਂ ਨੂੰ ਇਨਸਾਫ ਦਵਾ ਪਾਉਣਗੇ। ਅੰਮ੍ਰਿਤਸਰ ਤੋਂ ਰਾਜਨ ਗੋਸਾਈ ਨਾਲ ਕੌਮਿਤਾ ਮਿਨਹਾਸ, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।